ਪੁੱਤ, ਭਾਈ, ਭਤੀਜੇ ਰੋਵੈ, ਪ੍ਰੀਤਮ ਅਤਿ ਪਿਆਰੇ। ਜਿੰਨੇ ਵੀ ਪਿਆਰ ਵਾਲੇ ਨੇ, ਗੁਰੂ ਜੀ ਕਹਿੰਦੇ ਚਾਹੇ ਪੁੱਤ ਹੈ, ਭਾਈ ਹੈ, ਭਤੀਜਾ ਹੈ, ਸਾਰਿਆਂ ਦਾ ਜ਼ਿਕਰ ਆਪਾਂ ਪੜ੍ਹਦੇ ਹਾਂ ਨਾ, ਲਾਣੀਆਂ ਦਾ ਪਾਠ ਆ ਕੇ, ਪੁੱਤ, ਭਾਈ, ਭਤੀਜੇ ਰੋਵੈ, ਪ੍ਰੀਤਮ ਅਤਿ ਪਿਆਰੇ। ਭਤੀਜਿਆਂ ਦਾ ਵੀ ਪਿਆਰ, ਚਾਚਿਆਂ ਦਾ ਤਾਂ ਖਾਸ ਕਰਕੇ ਮੈਂ ਵੇਖਿਆ, ਦੋਸਤਾਂ ਵਰਗਾ ਪਿਆਰ ਹੋ ਜਾਂਦਾ ਹੈ ਆਪਣੇ ਭਤੀਜਿਆਂ ਦੇ ਨਾਲ। ਇਹ ਸਾਡੇ ਰਿਸ਼ਤੇ ਦੇ ਮੋਹ ਹੈ। ਪੁੱਤ, ਭਾਈ, ਭਤੀਜੇ ਰੋਵੈ, ਪ੍ਰੀਤਮ ਅਤਿ ਪਿਆਰੇ। ਭੈ ਰੋਵੈ ਗੁਣ ਸਾਰ ਸਮਾਲੈ ਕੋ ਮਰੈ, ਨਾ ਮੋਇਆ ਨਾ ਵਿੱਚ ਕਹਿਣਾ ਪੈਂਦਾ ਹੈ। ਆ ਲੈ ਵੀ ਸੱਜਣਾ, ਇੱਥੇ ਤੱਕ ਹੀ ਸਾਥ ਤੇਰਾ ਮੜ੍ਹੀਆਂ ਦੇ ਵਿੱਚ ਛੱਡ ਦਿੱਤਾ, ਡੱਕਾ ਤੋੜਤਾ, ਸੁੱਟਤਾ ਮੜ੍ਹੀਆਂ ਦੇ ਵਿੱਚ, ਫਿਰ ਚੱਲਦੀ ਚਿਖਾ ਦੇ ਵਿੱਚ ਅੱਗੇ ਜਾ ਹੀ ਨਹੀਂ ਸਕਦਾ। ਡੱਕਾ ਤੋੜ ਕੇ ਘਰਾਂ ਨੂੰ ਮੁੜ ਆਏ। ਲੈ ਵੀ ਸੱਜਣਾ, ਹੁਣ ਨਹੀਂ ਆਪਾਂ ਅੱਗੇ ਜਾ ਸਕਦੇ। ਆ ਤੇਰੀ ਮੇਰੀ ਟੁੱਟੀ ਸੱਜਣਾ, ਡੱਕਾ ਤੋੜ ਕੇ ਘਰਾਂ ਨੂੰ ਮੁੜ ਆਏ। ਤੇਰੀ ਸਾਡੀ ਟੁੱਟੀ ਸੱਜਣਾ।